ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸ਼ੇਰੇ ਦੇ ਕੋਲ ਆਏ ਆ। ਸ਼ਬਾਜਪੁਰ ਅੱਡਾ ਲੱਗਦਾ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ ਪਿੰਡ ਵਾਂ ਤੇ ਤਰਨਤਾਰਨ ਸਾਹਿਬ ਤੋਂ ਵੀ ਕੋਈ 15-16 ਕਿਲੋਮੀਟਰ ਦੀ ਦੂਰੀ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਵੀ ਤਕਰੀਬਨ ਤੁਹਾਨੂੰ ਟੋਟਲ ਆਪਾਂ ਵੈਸੇ 4 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ, ਇੱਕ ਤੋਕੜ ਗੱਭਣ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਵੈੜ ਦਿਖਾਵਾਂਗੇ। ਸੋ ਨਾਲ ਦੀ ਨਾਲ ਜਿਹੜਾ ਦੋਸਤੋ ਦੁੱਧ ਵੀ ਮੌਜੂਦਾ ਟਾਈਮ ਹੁਣੇ ਦੇ ਥੱਲੇ ਹਾਜ਼ਰ ਆ, ਉਹ ਕਿੰਨਾ ਦੁੱਧ ਆ ਤੇ ਕਿੰਨੇ ਮਹੀਨਿਆਂ ਦੀ ਗੱਭਣ ਆ, ਉਹ ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗਾ। ਤੇ ਤਿੰਨ ਵੈੜਾਂ ਜਿਹੜੀਆਂ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ, ਸੋ ਲਾਏ ਬਣਾਏ ਪਏ ਆ, ਜੇ ਸਮਾਂ ਲੈਂਦੇ ਆ, ਠੀਕ ਆ ਜੀ। ਉਹ ਸਮਾਂ ਪੁੱਛਾਂਗੇ ਕਿੰਨਾ ਕੁ ਬਾਕੀ ਆ, ਤੇ ਜਿਹੜੀ ਵੈੜ ਸੂਈ ਆ ਦੁੱਧ ਜਾਂ ਬੌਲੇ ਤੇ ਚੱਲ ਰਹੀ ਆ, ਕਿੰਨਾ ਮਿਲਕ ਜਾਂ ਬੌਲਾ ਹਾਜ਼ਰ ਆ, ਉਹ ਪੂਰੀ ਗੱਲਬਾਤ ਤੁਹਾਨੂੰ ਇਸ ਕਵਰ ਦੇ ਵਿੱਚ, ਇਸ ਵੀਡੀਓ ਦੇ ਵਿੱਚ ਮਿਲੂਗੀ।
ਬੋਲਾ ਹੀ ਆ ਜੀ, ਕੱਲ ਦੀ ਸੂਈ।
ਸੋ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਤੇ ਕਿਸੇ ਵੀ ਖਰੀਦਦਾਰ ਵੀਰ ਨੇ, ਲੋੜਵੰਦ ਵੀਰ ਨੇ ਪਸ਼ੂ ਕੋਈ ਵੀ ਖਰੀਦਣਾ ਤੇ ਉਹਦੀ ਜਿਹੜੀ ਬਿਲਕੁਲ ਸਾਹਮਣੇ ਇਹ ਵੀਡੀਓ ਆ ਜਾਏ, ਠੀਕ ਹੈ ਜੀ। ਅੱਜ ਤਰੀਕ 30 ਅਗਸਤ ਤੇ ਸਮਾਂ ਦੋਸਤੋ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 2:30 2:45 ਵਜੇ ਦਾ। ਆਓ ਲੈਂਦੇ ਹਾਂ ਪੂਰੀ ਜਾਣਕਾਰੀ ਵੀਰ ਸ਼ੇਰੇ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਬਹੁਤ ਵਧੀਆ ਵੀਰੇ ਸ਼ੇਰੇ, ਠੀਕ ਠਾਕ ਜੀ?
ਹਾਂਜੀ, ਸਭ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਹਾਂਜੀ, ਸਭ ਵਧੀਆ ਜੀ।
ਅੱਛਾ ਵੀਰ ਸ਼ੇਰੇ, ਨਗ ਅੱਜ ਆਪਣੇ ਕੋਲ ਟੋਟਲ 4 ਆ, ਤੋਕੜ ਗੱਭਣ ਇੱਕ ਵੱਛੀ ਆ ਗਈ ਆਪਣੇ ਕੋਲ।
ਹਾਂਜੀ, ਚਾਰ ਪਸ਼ੂ ਆ ਜੀ। ਇੱਕ ਤੋਕੜ ਗੱਭਣਾ ਜੀ, ਇੱਕ ਬਿਲਕੁਲ ਤਾਜ਼ੀ ਸੂਈ ਆ ਕੱਲ ਦੀ ਵੈੜ, ਦੋ ਗੱਭਣਾ ਸੂਣ ਵਾਲੀਆਂ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ 4 ਨਗ ਹੈ ਭਰਾਵੋ, ਠੀਕ ਹੈ ਜੀ। ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲਣ ਵਾਲੀ ਆ ਤੇ ਬਾਕੀ ਰੇਟ ਪੜਤਾ ਜਿੰਨਾ ਵੀ ਹੋ ਸਕਦਾ ਬਿਲਕੁਲ ਜੈਨੂਅਨ ਤੇ ਜਾਇਜ਼ ਕਰਾਉਣ ਦੀ ਆਪਣੀ ਕੋਸ਼ਿਸ਼ ਰਹੂਗੀ। ਸੋ ਅੱਗੋਂ ਕੋਈ ਵੀ ਖਰੀਦਦਾਰ ਵੀਰ ਆਉਂਦਾ, ਆਪਦੀ ਦੋ ਡੰਗ ਚੋ ਕੇ ਜਿਹੜਾ ਪਸ਼ੂ ਸੋਇਆ ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ। ਜਿਹੜੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਬੈੜ ਤੋਂ ਕਰ ਲਈਏ, ਕੱਦ ਘੱਟ ਵੱਡਾ ਵੀਰ, ਕੱਲ ਸੂਈ ਹੈ।
ਹਾਂਜੀ, ਇਹ ਤਾਜ਼ੀ ਸੂਈ ਆ ਜੀ, ਕੱਲ ਸੂਈ ਆ ਜੀ।
ਓਕੇ ਭਰਾ, ਬੱਚਾ ਮਗਰ ਦੇ ਕੀ ਆ?
ਇਹ ਬੱਚਾ ਆ ਗਿਆ ਜੀ।
ਬੱਚਾ ਸੂਆ ਕਿੰਨਵਾਂ?
ਸੂਆ ਜੀ ਉਹਦਾ ਦੂਜਾ ਹੀ ਆਂਦੇ ਸੀ, ਵੈੜ ਵੱਡੀ ਆ, ਕੱਦ ਬੁੱਤ ਵਾਲੀ ਆ, ਜਿੰਨਾ ਕੋਲ ਲਈ ਮਗਰਲੇ ਘਰੋਂ ਦਾ ਦੂਜਾ ਹੀ ਆਂਦੇ,
ਠੀਕ ਹੈ, ਲਓ ਜੀ ਦੋਸਤੋ, ਕੱਲ ਦੀ ਸੂਈ, ਮਗਰ ਬੱਚਾ ਮੇਲ ਕਾਫ, ਦੂਜਾ ਸੂਆ, ਇੱਕ ਵਾਰੀ ਸੂਸਾ ਚ ਆਈ ਆ ਤੇ ਕੱਦ ਬੁੱਤ ਵੇਖੋ ਤੁਸੀਂ, ਹੈ ਫੁੱਲ ਵੱਡੇ ਕੱਦ ਕਾਠ ਵਿੱਚ।
ਵੱਡੇ ਕੱਦ ਬੁੱਤ ਦੀ ਆ।
ਆਮ ਜਿਹੜੀਆਂ ਆਪਾਂ ਵਹਿੜਾਂ ਵੱਡੀਆਂ ਜਦੋਂ ਦੇਖਦੇ ਹਾਂ, ਠੀਕ ਹੈ ਜੀ, ਤੇ ਵੱਡੀਆਂ ਤੁਹਾਨੂੰ ਕਾਊਂਟ ਕਰਾਉਣੇ ਆ। ਜੇ ਮੀਡੀਅਮ ਦਰਮਿਆਨੀ ਹਾਈਟ ਹੋਵੇ ਤਾਂ ਆਪਾਂ ਮੀਡੀਅਮ ਦਰਮਿਆਨੀ ਹਾਈਟ ਕਾਊਂਟ ਕਰਾਉਣੇ ਆ। ਤੇ ਬੇਲ ਬੂਲ ਦੀ ਤੁਸੀਂ ਵੇਖੋ ਲੰਬਾਈ ਲੰਬੂਈ ਪੂਰੀ ਆ। ਤੇ ਦੋ ਕੁ ਡੰਗ ਦੀ ਵੀਰ ਸ਼ੇਰੇ ਹੋ ਗਈ ਚਵਾਈ।
ਹਾਂਜੀ, ਦੋ ਚਵਾਈਆਂ ਹੋਈਆਂ ਜੀ।
ਠੀਕ ਹੈ ਭਰਾ।
ਬੱਚਾ ਛੱਡ ਕੇ ਧਾਰ ਧਾਰ ਮਾਰ ਦਈਏ।
ਆ ਮਾਰੋ ਜੀ, ਛੱਡ ਦੋ ਬੱਚਾ।
ਹਾਂ, ਇੱਕੋ ਤਾਂ ਹੈਗੀ ਆਪਣੇ ਤੋਂ ਮਾਤਾ।
ਬੌਲਾ ਦੋਸਤੋ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ, ਕਿਉਂਕਿ ਕੱਲ ਦੀ ਸੂਈ ਹੈ ਤੇ ਜ਼ਾਹਿਰ ਹੈ ਕਿ ਬੌਲਾ ਜਿਹੜਾ ਹੁਣ ਇਹਦੇ ਥੱਲੇ 9-10 ਕਿਲੋ ਬੌਲਾ।
9-10 ਕਿਲੋ ਹੋਊਗਾ ਜੀ ਅਜੇ, ਕੋਈ 4 ਕਿਲੋ ਚੋਇਆ ਸੀ ਕੱਲ੍ਹ ਤੇ, ਕੋਈ 4 ਕਿਲੋ ਚੋਇਆ ਸੀ।
ਤੇ ਥਣ ਤੁਹਾਨੂੰ ਇੱਕ ਵਾਰੀ ਪਾਸ ਆਪਾਂ ਕਰਾ ਦਿੰਨੇ ਆ ਭਰਾ ਭਰੂ ਕੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਈਜ਼ੀਲੀ ਕੋਈ ਵੀਰ ਹੱਥ ਪਾ ਲੇ, ਠੀਕ ਆ। ਤੇ ਬਾਕੀ ਆਪਾਂ ਹਮੇਸ਼ਾ ਕਹਿੰਦੇ ਆ ਸਾਰੇ ਭਰਾਵਾਂ ਨੂੰ, ਕੋਈ ਵੀ ਆਉਂਦਾ ਦੋ ਡੰਗ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ
ਮੰਗਾ ਪਾ ਲਈਏ ਕਿ ਧਾਰਾਂ ਹੀ ਮਾਰਨੀਆਂ ਕੋਈ ਨਹੀਂ ਰਹਿੰਦੀ।
ਆ। ਕੋਈ ਗੱਲ ਨਹੀਂ, ਧਾਰਾਂ ਦੋ ਦੋ ਚਾਰ ਚਾਰ ਵੀ ਮਾਰਦੇ ਆ ਜੀ, ਪਾਉਣ ਦੀ ਲੋੜ ਹੀ ਨਹੀਂ ਗੀ।
ਤਾਂ ਮੰਗਾ ਪਾ ਲਈਦਾ, ਚੱਲ ਵਿਖਾ ਦੇ ਥਾਣੇ ਤੇ।
ਲਓ ਜੀ,
ਬਸ ਆ ਮੰਗਾ ਪਾ ਹੀ ਲੈਂਦੇ ਸਮਾਂ। ਹਾਂ, ਚੰਗਾ ਪੁੱਟਿਆ।
ਠੀਕ ਹੈ ਜੀ। ਲਓ ਜੀ, ਇਹ ਚਵਾਈ ਸੀਗੀ ਦੋਸਤੋ, ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਜਿਹੜੀ ਆ ਤੁਹਾਨੂੰ ਵਿੱਚੇ ਦਿਖਾ ਦਿੱਤੀ ਆ। ਤੇ ਸ਼ੇਰੇ ਵੀਰ ਲੈਣ ਦੇਣ ਕੀ ਕਰਦੇ ਦਾ?
ਲੈਣ ਦੇਣ ਸੰਧੂ ਸਾਹਿਬ, ਜੇ ਤਾਂ ਇਹ ਦੁੱਧ ਤਿਆਰ ਹੋਵੇ 20 ਕਿਲੋ, ਫਿਰ ਤਾਂ ਮੰਨ ਲਓ ਵੈੜ ਆਪਾਂ 60-65 ਹਜ਼ਾਰ ਦੀ ਵੇਚ ਸਕਦੇ ਹਾਂ।
ਆਹ
ਹੁਣ ਭੈਣ ਭਰਾ ਨੇ ਅਗਲੇ ਨੇ ਜਾ ਕੇ ਕੋਈ ਹਜ਼ਾਰ 2000 ਇਹਨੂੰ ਖਵਾਉਣਾ ਵਾ। ਅੱਜ ਆਪਾਂ ਲੈਣ ਦੇਣ 52,000 ਦੀ ਵੱਛੀ ਦੇ ਦਈਏ, 55 ਦੀ ਵੀ ਨਹੀਂ, 53 ਦੀ ਨਹੀਂ, 52,000 ਦੀ ਦੇ ਦਈਏ।
52 ਦੀ।
52,000 ਦੀ ਹਾਂ ਨਾ ਕਰ ਦਈਏ। ਉਹ ਵੱਛੀ ਵੱਡੀ ਆ ਤੇ ਚਲੋ ਇਹ ਕੋਈ ਹਜ਼ਾਰ 2000 ਕਿਸੇ ਨੇ ਭੈਣ ਭਰਾ ਨੇ ਖਵਾਉਣਾ, ਉਹ ਆਪਾਂ ਛੱਡ ਦਈਏ ਅੱਜ।
ਲਓ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਜ ਬੌਲੇ ਤੇ ਆ, 52,000 ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ। ਦੁੱਧ ਚੰਗਾ ਚਵਾ ਦੂਗੀ, ਬਾਕੀ ਅੱਗੇ ਰੁੱਤ ਦੇ ਆਣਦੇ ਹੈਗਾ।
ਦੁੱਧ ਪੂਰੀ ਵੱਡੀ ਵੈੜ ਆ। ਆਪਾਂ ਚਲੋ ਕਿਹੜਾ ਘਰ ਚ ਹੋਇਆ ਵਾ, ਜਿਹੜਾ ਘਰ ਵਾਲਾ ਦੱਸਦਾ ਵੀ 22-23 ਕਿਲੋ ਭਰਿਆ ਅੱਗੇ ਦੁੱਧ ਨੇ, ਦੁੱਧ ਦੇਣ ਵਾਲੀ ਵੀ ਆ, ਪੂਰੇ ਕੱਦ ਬੁੱਤ ਵਾਲੀ ਵੱਡੀ ਵੈੜ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਠੀਕ ਆ। ਸੋ ਦੁੱਧ ਚੰਗਾ ਚਵਾ ਦੂਗੀ, ਬਾਕੀ ਵਿਰਲ ਵਿੱਥ ਚੰਗੀ ਆਪਸੀ ਥਣਾਂ ਦੇ, ਠੀਕ ਆ। ਸੋ ਚਾਰੇ ਥਣ ਸਪੇਸ ਵੰਡ ਚੰਗੀ ਆ ਤੇ ਸੂਈ ਤਾਜੀ ਆ ਬੌਲੇ ਤੇ, ਇਸ ਕਰਕੇ ਜਿਹੜਾ ਦੋਸਤੋ ਅੱਜ ਰੇਟ ਇੰਨਾ। ਤੇ ਅੱਗੇ ਕੋਈ ਵੀਰ ਚੰਗੀ ਸੇਵਾ ਕਰੂਗਾ, ਦੁੱਧ ਚੰਗਾ ਚਵਾਊਗੀ। ਥਣ ਹੱਥੀ ਚਵਾਈ ਵਾਲਾ, ਮਗਰ ਬੱਚਾ, ਸੈਕਿੰਡ ਟਾਈਮਰ ਆ, ਕੱਲ ਦੀ ਸੂਈ, ਠੀਕ ਆ। ਬੌਲਾ 10 ਕਿਲੋ। ਅੱਗੇ ਨੈਕਸਟ ਆਪਣੇ ਕੋਲ ਵੀਰ ਸ਼ੇਰੇ ਜਿਹੜੀ ਆ ਗੱਭਣ ਆ ਗਈ ਆ,
ਇਹ ਗੱਭਣਾ ਜੀ,
ਇਹ ਕਿਵੇਂ ਆ ਜੀ? ਸੂਆ ਕਿੰਨਵਾਂ ਸੂੰਦੀ ਅੱਗੇ?
ਦੂਜਾ ਸੂਆ ਜੀ, ਗਰੰਟੀ ਵਾਲਾ।
ਦੂਜਾ ਜੀ।
ਹਾਂਜੀ,
ਲਓ ਜੀ, ਦੂਜਾ ਸੂਆ ਦੋਸਤੋ। ਅਗਲੀ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਆ, ਦੂਜਾ ਸੂਆ। ਕਿੰਨਾ ਕੁ ਟਾਈਮ ਲੈ ਜੂ ਅਜੇ?
ਸਭ ਤਿਆਰ ਹੀ ਆ, ਕੋਈ ਲੈ ਜੂ 2-4 ਦਿਨ ਲੈ ਜੂਗੀ, ਹੁਣ ਤਾਂ ਤਿਆਰ ਹੀ ਆ ਪੂਰੀ।
ਠੀਕ ਹੈ,
ਪੂਰੀ ਥਣ ਚੱਡੇ ਵਾਲੀ ਆ ਵੈੜ। ਹਾਂਜੀ, ਥਣ ਐ ਰੁਗ ਰੁਗ ਦਾ ਲੱਗਾ ਜੀ।
ਭਲ ਜਿਹੜੀ ਹੈਗੀ ਇੱਕ ਸਾਈਡ ਹੈ ਨਾ,
ਆ ਭਾਲ ਫਿਰ ਉਨੀ ਕੀ ਜਦੋਂ ਇੱਧਰ ਬਹਿੰਦੀ ਦੂਜੇ ਬੰਨੇ ਲੈ ਜਾਂਦੀ, ਜਿੱਧਰ ਬਹਿੰਦੀ ਆ।
ਕੱਦ ਕੁ ਤੋਂ ਵੱਡਾ ਹਨਾ, ਕੱਦ ਵੱਡਾ।
ਹਾਂਜੀ, ਪੂਰਾ ਵੱਡਾ ਕੱਦ ਆ, ਤੁਸੀਂ ਵਿਖਾਓ ਇੱਕ ਵਾਰੀ ਸਰ।
ਮੂੰਹ ਦਿਖਾਇਓ ਇਹਨੂੰ। ਲਓ ਵੀ ਦੂਜਾ ਸੂਆ ਦੋਸਤੋ ਇਸ ਬੈੜ ਨੇ ਸੂਣਾ, ਠੀਕ ਆ। ਕੱਦ ਵੱਡਾ, ਕੋਈ ਦੂਰੋਂ ਨੇੜਿਓਂ ਮੇਰਾ ਵੀਰ ਆਉਂਦਾ ਤੇ ਇੱਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਸਾਈ ਪੈਣਾ ਕਰਨਾ।
ਬਾਕੀ ਠੰਡੀ ਸੀਲ ਆ। ਲਓ
ਕੱਦ ਵੱਡਾ, ਠੀਕ ਆ, ਕੱਦ ਕੋਈ ਛੋਟਾ ਨਹੀਂਗਾ ਤੇ ਠੰਡੀ ਧੀਰੀ ਆ।
ਇੱਧਰ ਦੇਖੋ,
ਬਾਕੀ ਥਣ ਵੇਖੋ ਤੁਸੀਂ,
ਆ ਭਾਲ ਜੇ ਇੱਧਰਲੇ ਬੰਨੇ, ਥਣ ਚੱਡਾ ਪੂਰਾ ਵਧੀਆ ਭਾਲ ਕਰ ਲਓ, ਭਾਵੇਂ ਇਤਨੇ ਥੱਲੇ ਬੈਠੇ ਰਹੋ, ਠੰਡੀ ਸੀਲ ਆ, ਉਹ ਨਹੀਂ ਕੋਈ ਗੱਲ।
ਮੁੱਠੀ ਥਣ ਆ, ਪੂਰਾ ਹੱਥੀ ਚਵਾਈ ਵਾਲਾ ਥਣ ਲੱਗਾ ਤੇ ਰੰਗ ਪ੍ਰਿੰਟ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਹੈ ਜੀ, ਕਲਰ ਆ।
ਆ ਜਾ,
ਦਿਨ 5 ਲੈ ਜੇ, 4 ਲੈ ਜੇ, ਸੋ ਇੰਨਾ ਕੁ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਰੋਜ਼ ਦੀ ਰੋਜ਼ ਤਿਆਰ ਹੀ ਹੋਣੀ, ਹੁਣ ਤੇ ਤਿਆਰ ਹੁੰਦੀ ਜਾਂਦੀ ਰੋਜ਼ ਦੀ ਰੋਜ਼। ਆ ਜਾ ਨਾ,
ਠੀਕ ਹੈ ਜੀ। ਬਾਕੀ ਬਣੂਗੀ ਅਜੇ ਵੀਰ ਸਿਰੇ ਹਫਤਾ ਖੰਡ ਅਜੇ ਵੈਸੇ ਮੰਨ ਹੀ ਲਵੇ ਕੋਈ ਹਫਤਾ ਕਿ ਸੂੰਦੀ ਨਹੀਂ ਗੀ।
ਬਹੁਤ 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 ਚੰਗੀ ਬਣੂਗੀ ਜੀ। ਲੈ ਹੀ ਜਾਣਾ ਜੇ ਕੋਈ ਪੁੜਾ ਪੜਾ ਤੇ ਕੋਈ ਨੱਪਿਆ ਨਹੀਂ ਸੰਧੂ ਸਾਹਿਬ। ਆ ਭਾਲ ਜੀ ਦਾ ਕਰਕੇ ਆਪਾਂ ਨੇ ਭਾਲ ਤੋਂ ਤਰ੍ਹਾਂ।
ਬਾਕੀ ਇੱਥੇ ਕਣ ਕੇ ਕਈ ਵਾਰ 2-3 4 ਦਿਨਾਂ 'ਚ ਪਸ਼ੂ ਬਣ ਜਾਂਦਾ, ਠੀਕ ਆ।
ਹਾਂਜੀ,
ਤੇ ਇਹਦਾ ਕੀ ਕਰ ਦਾਂਗੇ ਗੱਬਣ ਦਾ ਮੁੱਲ ਲੈਣ ਦੇਣ?
ਇਹਦਾ ਮੁੱਲ 53,000 ਦੀ ਦੇ ਦਈਏ।
54 ਦੀ।
ਹਾਂ,
ਸਹੀ ਸਹੀ ਜੀ ਗੱਲ ਕਰ ਦਈਏ ਵੀ ਇੱਕ ਰਾਹ ਸਿਰ ਵਾਲੀ ਗੱਲ ਹੈ।
ਹੋਰ ਹਜ਼ਾਰ ਛੱਡ ਦਾਂਗੇ, 53,000 ਦੀ ਲੈ ਦੇ ਕਰ ਦਾਂਗੇ, 53 ਦੀ, 50 ਦੇ ਤਿੰਨ।
53 ਦੀ, ਠੀਕ ਹੈ ਜੀ।
ਹਾਂਜੀ, ਬਾਕੀ ਵੱਛੀ ਪੂਰੀ ਵੱਡੀ ਵੱਛੀ ਆ।
ਲਓ ਵੀ 53,000 ਦੀ ਇਹ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ, 53,000 ਲੈਣ ਦੇਣ, ਠੀਕ ਹੈ ਜੀ। ਬਾਕੀ ਗੱਭਣ ਆ, ਤਿਆਰੀ ਵਾਲਾ ਪਸ਼ੂ ਆ, ਠੀਕ ਹੈ ਜੀ, ਜਿਹੜਾ ਕੋਈ ਅੱਗੇ ਵੀਰ।
ਜਿਹੜਾ ਮੰਨ ਲਓ ਵੱਡੀ ਗਾਂ ਦਾ ਫਿਰ ਸੰਧੂ ਸਾਹਿਬ ਮੁੱਲ ਉਸ ਹਿਸਾਬ ਨਾਲ ਹੀ ਹੋਣਾ ਹਨਾ।
ਹਾਂਜੀ ਹਾਂਜੀ। ਸੋ ਵੱਡੀ ਆ, ਕੱਦ ਕੁੱਦ ਵੱਡਾ, ਠੀਕ ਹੈ ਜੀ। ਵਹਿੜਾਂ ਵੱਡੀਆਂ ਨੇ, ਮੈਂ ਪਹਿਲਾਂ ਜ਼ਿਕਰ ਕੀਤਾ ਜਿਹੜੇ ਤਿੰਨੇ ਵਹਿੜਾਂ ਨੇ, ਤਿੰਨੇ ਵੱਡੀਆਂ ਨੇ, ਠੀਕ ਹੈ।
ਤਿੰਨੇ ਵੱਡੀਆਂ ਸੰਧੂ ਸਾਹਿਬ।
ਇੱਕ ਤੋਕੜ ਗੱਭਣ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਮਾੜਾ ਜਿਹਾ ਧਿਆਨ ਮਰਾਵਾਂਗੇ ਤੁਹਾਡਾ, ਉਹ ਸਾਬੀ ਕੱਦ ਦੀ ਆ, ਮੀਡੀਅਮ ਹਾਈਟ ਦੀ ਆ, ਤੇ ਇਹ 53,000 ਦੀ ਤੁਹਾਨੂੰ ਮਿਲ ਜੂਗੀ ਗੱਭਣ ਤਿਆਰੀ। ਇਸ ਤੋਂ ਬਾਅਦ ਇੱਕ ਇੱਧਰੋਂ ਜਿਹੜੀ ਦੋਸਤੋ ਚੌਥੇ ਨੰਬਰ ਤੇ ਕਹਿ ਲਓ ਚਾਹੇ ਤੀਜੇ ਨੰਬਰ ਤੇ ਆ, ਇਹ ਵੀ ਕਰਾਸ ਅੰਗ ਦੇ ਵਿੱਚ HF ਤੇ ਇੱਕ ਸਾਹੀਵਾਲ ਦਾ ਕ੍ਰਾਸ ਮੰਨ ਲਏ ਕੋਈ ਵੀਰ। ਤੇ ਸੂਆ ਵੀਰ ਸ਼ੇਰੇ ਕਿੰਨਵਾਂ, ਤੀਜਾ ਹੋਊਗੀ?
ਸੰਧੂ ਸਾਹਿਬ ਇਹ ਵੀ ਦੂਜਾ ਹੀ ਹੈ।
ਦੂਜਾ ਜੀ।
ਹਾਂਜੀ, ਦੂਜਾ ਹੀ ਆ। ਥੋੜੀ ਕ੍ਰਾਸ ਉਮਰ ਵੱਧ ਵਿਖਾ ਜਾਂਦੀ ਹੈ ਨਾ, ਜਿਹੜੀ ਕ੍ਰਾਸ 'ਚ ਆਉਂਦੀ ਆ ਉਹ ਤਾਂ ਮੂੰਹ ਮਾ ਥੋੜਾ ਤਾਂ ਭਾਰਾ ਹੁੰਦਾ ਕ੍ਰਾਸ ਵਾਲੀ ਦਾ, ਤਾਂ ਉਮਰ ਵੱਧ ਵਿਖਾ ਜਾਂਦੀ ਤਾਂ ਕਰਕੇ।
ਹਾਂ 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 ਹਾਂ।
ਬਾਕੀ ਠੰਡੀ ਸੀ।
ਬਾਕੀ ਪਲੀ ਪੁਲੀ ਪੂਰੀ ਆ, ਨਿੱਗਰ ਨੁੱਗਰ ਪੂਰੀ ਆ।
ਮੈਂ ਨਾ ਇੱਧਰ ਵੇਖੋ, ਭਾਵੇਂ ਇਤਨਾ ਹੀ ਥੱਲੇ ਬੈਠੇ ਰਹੋ, ਏਡੀ ਸੀਲਸ ਲੱਗ ਗਿਆ।
ਆ ਲਓ ਜੀ, ਠੀਕ ਹੈ।
ਆ ਬਣੀ 4-5 ਕਿਲੋ ਬਣੀ ਆ, ਜਿਹੜਾ ਕੋਈ ਭੈਣ ਭਰਾ ਖੜ ਕੇ ਸਾਂਭ ਲੂਗਾ, ਦੁੱਧ ਵਾਲੀ ਆ ਵੱਛੀ।
ਵਹਿੜਾਂ ਜਿਹੜੀਆਂ ਦੋਸਤੋ ਥਣਾਂ ਦੇ ਨਾਲ ਆ, ਬਾਕੀ ਥਣ ਤੁਸੀਂ ਵੇਖੋ ਪਤਲੇ ਪੂਣੀ ਵਰਗੇ ਥਣ ਆ, ਸਪੇਸ ਵੰਡ ਚੰਗੀ ਆ ਆਪਸੀ ਥਣਾਂ ਦੀ। ਸੋ ਜਿਵੇਂ ਜਿਵੇਂ ਲੇਵਾ ਭਰਿਆ ਥੋੜੀ ਜਿਹੀ ਵੰਡ ਹੋਰ ਵੀ ਨਿਕਲ ਕੇ ਸਾਹਮਣੇ ਆਊਗੀ, ਕਿਉਂਕਿ ਖਲਾਰ ਨਖੇੜ ਥਣਾਂ ਦਾ ਹੋਰ ਵੀ ਸਾਹਮਣੇ ਆਊਗਾ ਜਦੋਂ ਲੇਵੇ ਦੇ ਵਿੱਚ ਧਾਰਾਂ ਧੁਰਾਂ ਪਾ ਕੇ ਪਸ਼ੂ ਬਿਲਕੁਲ ਥੱਲੋਂ ਤਿਆਰੀ ਤੇ ਹੋਇਆ।
ਆਇਓ ਪ੍ਰੈਸ਼ਰ ਬਣਿਆ ਥਾਣਾ ਦਾ ਫਿਰ।
ਕੱਦ ਉੱਚਾ, ਵੇਲ ਵੂਲ ਦੀ ਸਪੈਸ਼ਲ ਆ, ਚੌੜਾ ਪਿੱਠ ਪੁੜਾ ਆ ਦੇਖੋ,
ਪੂਰੀ ਪਲੀ ਜੁੜੀ ਆ ਜੀ। ਜਾ
ਤੇ ਪੂਰੀ ਬੰਤਰ ਬੁੰਤਰ ਦੀ ਪੂਰੀ ਕਰੜੀ ਆ, ਠੀਕ ਆ ਜੀ।
ਫਿਰ ਜਾਣਾ ਵਾ।
ਆ ਕਰੋ ਜੀ ਫੇਸ ਕੁਆਲਿਟੀ ਮੂੰਹ ਮੱਥੇ ਦੀ।
ਅੱਛਾ,
ਉਹ ਹਫਤਾ ਕੁ ਆਈਡੀਆ ਮੰਨ ਕੇ ਕੋਈ ਵੀ ਸੌਦਾ ਕਰ ਲੇ, ਹਫਤਾ ਘੱਟੋ ਘੱਟ ਵੀ ਲੈ ਜੂਗੀ ਆਰਾਮ ਨਾਲ।
ਆਹ ਹਫ਼ਤਾ ਕੁ ਲੈ ਜੂਗੀ। ਦਿਨ ਤਾਂ ਸੰਧੂ ਸਾਹਿਬ ਜਿੰਨੇ ਲੈ ਜੇ, ਗਾੜੀ ਰੁੱਤ ਬਹੁਤ ਚੰਗੀ ਆਉਂਦੀ ਆ।
ਹਾਂ ਹਾਂ ਬਿਲਕੁਲ।
ਬਾਕੀ ਇਹਨੂੰ ਨਹੀਂ ਰੁੱਤ ਐਡਾ, ਥੋੜੇ ਪੱਖ ਦੋਗਲੇ ਰੱਖਦੀ ਆ, ਇਹਨੂੰ ਨਹੀਂ ਰੁੱਤ ਐਡਾ ਵੀ।
ਹਾਂਜੀ ਹਾਂਜੀ।
ਇੱਧਰ ਦਿਖਾਓ ਜੀ, ਇਹ ਭਾਵੇਂ ਇੱਧਰ ਵੇਖੋ ਲਓ ਸੰਧੂ ਸਾਹਿਬ, ਜੇ ਆਖੋਗੇ ਤਾਂ ਇਸ ਤਰ੍ਹਾਂ ਹੀ ਤੇ ਪਾਇਆ ਸ਼ਹਿਦ ਜਿਹਾ ਜਿਹਾ ਆਉਂਦਾ।
ਥੱਲੇ ਝੋਲਾ ਝੋਲਾ ਚੰਗਾ ਤਿਆਰ ਕਰੂਗੀ, ਲੇਵੇ ਲੂਵਾ ਖਲਾਰ ਖਲੂਰ ਕਾਫੀ ਚੰਗਾ।
ਲਓ
ਸ਼ਹਿਦ ਆ ਰਿਹਾ ਚਾਰੇ ਥਣਾਂ ਦਾ ਜਿਹੜਾ ਦੋਸਤੋ ਇੱਕੋ ਜਿਹਾ ਸ਼ਹਿਦ।
ਐਂ ਤੇ ਬਹੁਤ ਵਧੀਆ।
ਠੀਕ ਆ। ਲੈ ਵੀਰ ਸ਼ੇਰੇ ਦੇ ਦਈਏ ਕਿੰਨੇ ਦੀ ਵੀਰੇ? ਹਾਂ ਨਾ।
ਸੰਧੂ ਸਾਹਿਬ, ਇਹ ਗੱਲ ਆਪਣਾ ਉਹੀ ਆ ਵੀ ਫਿਰ ਜੇ ਤੇ ਤਿਆਰ ਹੋਵੇ ਫਿਰ ਤਾਂ ਭਾਵੇਂ ਵੀ 60 ਨੂੰ ਹੀ ਵੱਛੀ ਵੇਚ ਲਈਏ।
ਹਾਂਜੀ ਹਾਂਜੀ।
ਅੱਜ ਵੱਛੀ ਦੇ ਦਈਏ 50,000 ਦੀ, 50 ਦੀ।
50 ਦੀ।
ਕਿਉਂ ਸਾਹਮਣੀ ਆ ਜਿਹੜੇ ਭੈਣ ਭਰਾ ਨੇ ਕੋ ਹਫ਼ਤਾ 10 ਦਿਨ ਸਾਹਮਣੀ ਆ ਜਾ ਕੇ, ਉਹਨਾਂ ਆਪਾਂ ਖਰਚਾ ਛੱਡ ਦੇਣਾ ਅੱਜ ਉਹਨੂੰ।
ਠੀਕ ਹੈ ਜੀ।
ਅੱਜ 50 ਦੀ ਆਣਾ, ਬਾਕੀ ਜਿਸ ਤਰ੍ਹਾਂ ਵੱਛੀ ਬਣ ਗਈ, ਜੇ ਮੰਨ ਲਓ ਅਗਲੀ ਵੀਡੀਓ 'ਚ ਪਾਵਾਂਗੇ, ਉਹ ਫਿਰ ਅਗਲੀ ਵਾਰ ਦਾ ਮੁੱਲ ਅਗਲੀ ਵਾਰ ਕਰਾਂਗੇ ਫਿਰ ਦੁਬਾਰਾ ਵੱਖਰਾ ਹੋਊ।
ਆ ਹਾਂਜੀ। ਤਿਆਰੀ ਦਾ ਮੁੱਲ ਫਿਰ ਥੋੜਾ ਵੱਖਰਾ ਹੋਊ ਹੈ। ਠੀਕ ਹੈ ਜੀ।
ਉਹ ਤਾਂ ਮੰਨ ਲਓ ਆਪਣੇ ਤੋਂ ਪਸ਼ੂ ਘੱਟ ਸੀ, ਫਿਰ ਚਾਰੇ ਪਸ਼ੂ ਹੀ ਤੋਂ ਤਾਂ ਕਰਕੇ ਪਾਤੀ ਆ, ਉਹ ਤਰ੍ਹਾਂ ਭਾਵੇਂ ਇਹ ਨਾ ਹੀ ਪਾਉਂਦੇ ਆ ਜੀ।
ਹੂੰ ਹੂੰ। ਬਿਲਕੁਲ।
ਹਾਂਜੀ,
ਲਓ ਦੋਸਤੋ ਅੱਜ ਦਾ ਰੇਟ ਆ, ਠੀਕ ਹੈ ਜੀ, ਕਿਉਂਕਿ ਤਿਆਰੀ ਤੇ ਥੋੜਾ ਜਿਹਾ ਪਸ਼ੂ ਐਡਵਾਂਸ ਆ, ਇੱਕ ਸੂਸ ਆ ਜਾਂਦਾ ਪਸ਼ੂ, ਠੀਕ ਆ ਜੀ। ਤੇ ਹਾਂ ਪੂਰੀ ਪੂਰੀ ਪਲੀ ਗੁਲੀ ਪੂਰੀ ਆ, ਚੌੜਾ ਪਿੱਠ ਪੁੜਾ, ਪੂਰੀ ਵਜਨ ਲੋਡ ਵਾਲੀ ਹੈਗੀ।
ਗੋਲਾ ਗਲਾ ਬੜਾ ਵੱਛੀ ਦਾ ਵੇਖੋ, ਇੱਕ ਵਾਰੀ ਵਿਖਾਓ, ਕਾਇਮ ਮਈਆਂ ਵਰਗੀ ਆ, ਮਜ਼ਬੂਤ ਬੜੇ, ਦੋਵੇਂ ਬੜੀਆਂ ਮਜ਼ਬੂਤ। ਇੱਧਰ ਨੂੰ ਮਾਰ ਦੋ ਭਾਵੇਂ ਕੈਮਰਾ ਇੱਕ ਵਾਰੀ।
ਲਓ ਜੀ। ਸੋ ਵਹਿੜਾਂ ਜਿਹੜੀਆਂ ਦੋਸਤੋ ਵੈਸੇ ਤਿੰਨੇ ਖਰੀਆਂ ਨੇ, ਸੂਈ ਸਵਾਈ ਵਹਿੜ ਉਹ ਤਾਂ ਤੁਸੀਂ ਤਸੱਲੀ ਕਰ ਲੈਣੀ ਹੈ ਚੋਕੇ। ਬਾਕੀ ਜਿਹੜੀਆਂ ਦੋ ਗੱਭਣ ਆ ਪਿੰਡੇ ਪੁੰਡੇ ਦੀਆਂ, ਕੋਈ ਇਹ ਨਾ ਮੇਰਾ ਵੀਰ ਆਖੇ ਕਿ ਉਹ ਲਿੱਸੇ ਆ ਫਿੱਕੇ ਆ, ਲਸੇਰੇ ਪਸ਼ੂ ਆ। ਕੱਦ ਵੀ ਵੱਡੇ ਆ ਤੇ ਪਲੀਆਂ ਕੁਲੀਆਂ ਵੀ ਚੰਗੀਆਂ ਨੇ, ਪੂਰੀਆਂ ਗੋਲ ਆ, ਠੀਕ ਆ ਜੀ, ਬਿਲਕੁਲ ਸਰਾਣੇ ਵਾਂਗੂ ਤੇ ਚੰਗੀ ਵਹਿੜ ਆ। ਸੋ ਤਿੰਨੇ ਪਸ਼ੂ ਚੰਗੇ ਆ, ਤਿੰਨੇ ਵਧੀਆ, ਠੀਕ ਆ। ਆਹ ਲਓ ਜੀ।
ਠੀਕ ਆ। ਅੱਗੇ ਵੀਰ ਆਪਣੇ ਕੋਲ ਜਿਹੜੀ ਇੱਧਰ ਇੱਕ ਤੋਕੜ ਗੱਭਣ ਨਗ ਸੀਗਾ।
ਹਾਂਜੀ ਸੰਧੂ ਸਾਹਿਬ, ਇਹ ਨਾ 5 5.5 ਮਹੀਨਿਆਂ ਦੀ ਗੱਭਣ ਜੇ ਤੇ 6 ਕਿਲੋ ਧਾਰਾਂ ਜੇ ਇਹਦੇ ਕੋਲ।
ਓਕੇ।
ਇਹ ਨਾ ਪਰ ਕੋਈ ਸੌਦਾ ਵੀਰ ਕਰ ਗਿਆ ਵਾ।
ਅੱਛਾ ਜੀ।
ਇਹਦਾ ਹੁਣ ਮੰਨ ਲਓ ਸਵੇਰੇ ਜੇ ਕੋਈ ਅਗਲਾ ਭੈਣ ਭਰਾ ਕੋਈ ਧਾਰ ਧੂਰ ਨੂੰ ਆਖੇ ਤੇ ਫੇਰ ਆਪਾਂ ਇਹਦਾ ਕੋਈ ਗੱਲਬਾਤ ਕਰਾਂਗੇ।
ਹਾਂ, ਠੀਕ ਹੈ ਜੀ।
ਹਾਂਜੀ,
ਮਤਲਬ ਕਿ ਇੱਕ ਵਾਰੀ ਚਲੋ ਆਪਦੀ ਤਸੱਲੀ ਇਹ ਪਾਸ ਪੂਸ ਕਰ ਗਿਆ, ਚੋ ਗਏ ਇੱਕ ਵਾਰੀ।
ਪਾਸ ਹੋ ਗਈ ਆ, ਚੋਗੇ ਹੁਣ। ਹਾਂਜੀ, ਹੁਣ ਚੋਗੇ ਆ, ਹੁਣ ਚੋਗੇ ਆ ਸਵੇਰੇ।
ਠੀਕ ਹੈ ਜੀ। ਵੈਸੇ ਕਿੰਨੇ ਮਹੀਨਿਆਂ ਦੀ ਗੱਭਣ ਆ?
ਹਾਂਜੀ, ਇਹ ਪੰਜਾਂ ਦੀ ਜੀ
ਗੱਭਣ ਕਿੰਨੇ ਮਹੀਨਿਆਂ ਦੀ ਆ? ਪੰਜਾਂ ਦੀ। ਦਾ ਦੁੱਧ ਕਿੰਨਾ, 5 ਕਿ 6?
6 ਕਿਲੋ ਹੀ ਪੱਕਾ।
ਤੇ ਅੱਗੇ ਦੂਜੇ ਕਿ ਤੀਜੇ ਸੂਬੇ ਲਈ ਗੱਭਣ?
ਨਹੀਂ, ਦੂਜੇ ਸੂਣ ਵਾਲੀ ਆ ਜੀ।
ਦੂਜੇ ਸੂਬੇ ਲਈ ਗੱਭਣ।
ਹਾਂ, ਇੱਧਰ ਅੱਛੀ ਬਹੁਤ ਚੰਗੀ ਆ ਗੋਲ ਗੱਲ।
ਲਓ ਜੀ, ਉਹ ਵੀ ਪਹਿਲੇ ਸੂਬੇ ਦੇ ਵਿੱਚ ਦੋਸਤੋ ਚੱਲ ਰਹੀ ਆ। ਵੇਰਵਾ ਪਾ ਦਿੰਦੇ ਆ। ਵੈਸੇ ਬੰਦੇ ਆਏ ਸੀਗੇ, ਕੋਈ ਖਰੀਦਦਾਰ ਆਏ ਸੀਗੇ, ਉਹਨਾਂ ਨੇ ਆਪਣੀ ਤਸੱਲੀ ਕੀਤੀ ਆ, ਚੋ ਚਾ ਕੇ ਗਏ ਆ।
ਤੁਹਾਡੀ ਵੀਡੀਓ ਤੋਂ ਪਹਿਲਾਂ ਆ ਗਿਆ। ਬਾਕੀ ਇਹ ਆ ਵੀ ਸੰਧੂ ਸਾਹਿਬ ਤੁਹਾਡੀ ਗੱਲ ਰੁਕਦੀ ਆ, ਕੋਈ ਵੰਗਾ ਢੰਗਾ ਨਹੀਂ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਈਦਾ ਜੀ, ਇਸ ਤਰ੍ਹਾਂ ਬਹਿ ਕੇ ਪਸਮਾ ਲਈਦੀ ਆ।
ਠੀਕ ਆ। ਹਾਂਜੀ। ਅੱਛਾ, ਲਓ ਜੀ,
ਆ ਹੁਣੇ ਚੋ ਕੇ ਹਟੇ ਜੇ, ਅਜੇ ਅੱਧਾ ਘੰਟਾ ਹੋਇਆ ਜੀ ਇਹਨੂੰ, ਜਿਹਨਾਂ ਵੀਰਾਂ ਨਾਲ ਸੌਦਾ ਆ।
ਲਓ ਜੀ, ਠੀਕ ਆ ਜੀ, ਠੀਕ ਆ।
ਇਸ ਤਰ੍ਹਾਂ ਹੀ ਮਿਲ ਕੇ ਚੋ ਕੇ ਤੇ ਪਸਮਾ ਕੇ ਇੱਧਰ ਦੇਖੋ ਧਾਰ ਚੋਣ ਚਾਣ ਬਹੁਤ।
ਸੋ ਇਹਦਾ ਵੇਰਵਾ ਦੋਸਤੋ ਤੁਸੀਂ ਲੈ ਲਿਆ ਜੇ। ਕੋਈ ਵੀਰ ਵੀ ਜਦੋਂ ਆਫਟਰ ਅਪਲੋਡਿੰਗ ਦੀ ਆਪਾਂ ਗੱਲ ਕਰਦੇ ਆ, ਕੋਈ ਭਰਾ ਦਾ ਵੇਰਵਾ ਲੈ ਲੇ, ਠੀਕ ਆ ਜੀ। ਤੇ ਉਹ ਵੀ ਵੀਰਾਂ ਦਾ ਵੀ ਜੇਕਰ ਕਦੀ ਕਈ ਵਾਰ ਆਉਂਦਾ ਵੀ ਕੋਈ ਉਧਾਰ ਨੂੰ ਪਸ਼ੂ ਲੈਂਦਾ ਜਾਂ ਪੈਸੇ ਪੂਸੇ ਨਾ ਬਣਨ, 100 ਕਾਰਨ ਰਹਿ ਜੇ, ਤੇ ਆਪਾਂ ਜ਼ਰੂਰ ਕੋਈ ਵੀਰ ਆਪਣੇ ਨਾਲ ਸੰਪਰਕ ਕਰ ਲਵੇ ਤੇ ਗੱਲਬਾਤ ਕਰ ਲਾਂਗੇ।
ਹਾਂ,
ਤੇ ਫਿਲਹਾਲ ਇਹਨੂੰ ਜਿਹੜੇ ਹੁਣ ਚੋਕੇ ਕੋਈ ਵੀਰ ਗਿਆ ਜਿਹੜਾ।
ਆਪਾਂ ਰੇਟ ਵੀ ਇਹਦਾ ਮੈਂਸ਼ਨ ਸੰਧੂ ਸਾਹਿਬ ਕਰ ਦਿੰਦੇ ਆ, ਮੁੜ ਕੇ ਭੈਣ ਭਰਾ ਫੋਨ ਲਾ ਕੇ ਪੁੱਛਣਗੇ ਰੇਟ।
ਹਾਂਜੀ,
ਜੇ ਉਹ ਨਹੀਂ ਵੀਰ ਆਉਂਦੇ ਤੇ 34,000 ਦੀ ਦੇਵਾਂਗੇ ਆਪਾਂ, ਹਾਂ ਨਾ ਇਹ।
34,000 ਦੀ।
ਹਾਂਜੀ,
ਠੀਕ ਆ ਭਰਾ। ਲਓ ਵੀ 34,000 ਦੀ ਦੋਸਤੋ ਇਹ ਤੁਹਾਨੂੰ ਜਿਹੜੀ ਮਿਲ ਜੂਗੀ, ਠੀਕ ਆ।
ਕਿਉਂ ਆਪਾਂ ਉਹਨਾਂ ਵੀਰਾਂ ਨਾਲ ਪਹਿਲਾਂ ਗੱਲ ਕੀਤੀ ਆ ਕਿ ਬਾਈ ਆਪਾਂ ਵੀਡੀਓ ਪਾ ਦੇਣੀ ਆ, ਜੇ ਤੁਸੀਂ ਆ ਕੇ ਵੈੜ ਤੁਹਾਡੀ ਆ, ਜੇ ਤੁਸੀਂ ਨਹੀਂ ਆਉਂਦੇ ਫਿਰ ਅਸੀਂ ਵੀਡੀਓ ਤੇ ਵੇਚ ਸਕਦੇ ਜੀ।
ਹਾਂ ਹਾਂ,
ਉਹ ਆਂਦੇ ਕੋਈ ਨਹੀਂ ਪਾ ਦਿਓ।
ਚੰਗੀ ਆ, ਮੂੰਹ ਮੱਥੇ ਦੀ ਚੰਗੀ ਆ।
ਹਾਂ,
ਵੈਸੇ ਰੰਗ ਢੰਗ ਵੀ ਚੰਗਾ, ਵੈਸੇ ਰੰਗ ਪ੍ਰਿੰਟ ਚੰਗਾ, ਸਟੇਟ ਪਟਾ।
ਤੁਹਾਡੇ ਆਉਣ ਤੋਂ ਪਹਿਲਾਂ ਹੀ ਨਾ ਅੱਧਾ ਘੰਟਾ ਪਹਿਲਾਂ ਫਿਰ ਸੌਦਾ ਕਰ ਗਏ ਆ ਵੀ ਤੇ ਨਾਲੇ ਚੋ ਗਏ।
ਹਾਂ, ਠੀਕ ਹੈ ਜੀ।
ਹਾਂਜੀ,
ਲਓ ਵੀ 34,000 ਦੀ ਦੋਸਤੋ ਇਹ ਮਿਲ ਜੂਗੀ। ਉਹ ਤੁਸੀਂ ਗੱਲਬਾਤ ਕਰ ਲਿਓ, ਫੋਨ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਣਗੇ।
ਕੱਲ੍ਹ ਨੂੰ 9 ਵਜੇ ਸੰਧੂ ਸਾਹਿਬ ਕਲੀਅਰ ਹੋ ਜਾਣਾ।
ਆ ਬਸ ਜੀ ਬਸ, ਠੀਕ ਹੈ ਜੀ।
ਕੱਲ੍ਹ ਨੂੰ 9 ਵਜੇ ਜੀ।
ਇਹ ਸੋ ਬਾਕੀ ਜਿਹੜੇ ਵੀਰ ਨੂੰ ਪਸੰਦ ਆ ਗਈ ਤੇ ਕਾਲ ਕਰ ਲਿਓ, ਠੀਕ ਹੈ ਜੀ। ਜੇ ਮਤਲਬ ਉਹ ਵੀਰ ਨਾ ਲੈ ਕੇ ਗਏ ਤੇ ਬਿਲਕੁਲ ਤੁਹਾਡੇ ਨਾਲ ਸੌਦਾ ਕੋਈ ਵੀਰ ਕਰ ਲੂਗਾ, ਜਿਹੜਾ ਵੀ ਕੋਈ ਕਰਨਾ ਚਾਹੂਗਾ। ਤੇ ਫਿਲਹਾਲ ਇਹ ਨਗ ਨੇ ਅੱਜ ਟੋਟਲ 4, ਚਾਰੇ ਨਗਾਂ ਦੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਹੈ ਜੀ। ਸੋ ਵਹਿੜਾਂ ਚੰਗੀਆਂ ਵੱਡੀਆਂ ਨੇ, ਤਿੰਨ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਗੱਭਣ 2 ਤੇ ਇੱਕ ਸੂਈ ਆ। ਤੇ ਬਾਕੀ ਵੀਰ ਸ਼ੇਰੇ ਦੇ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ, ਨੰਬਰ ਪੁੱਛ ਵੀ ਲੈਣੇ ਆਪਾਂ। ਬੋਲ ਦਿਓ ਵੀਰ।
77105 ਤੇ 77,000 ਜੀ।
ਠੀਕ ਹੈ, ਰਹਿੰਦੇ ਆ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਆਉਂਦੇ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।